ਫੇਰ ਆ ਜਾਂਦੀ ਆ ਮੋਸਟ ਡਿਮਾਂਡਿੰਗ ਜਿਹੜੀ ਗੱਡੀ ਰਹਿੰਦੀ ਆ। ਤੇ ਜੇ ਆਪਾਂ ਇਹਦੀ ਰੇਟ ਦੀ ਗੱਲ ਕਰੀਏ, ਰੇਟ ਸੋਹਣਾ ਜਿਹਾ ਦਿਓ ਵੀ ਬੰਦਾ ਮਤਲਬ ਕਿ।
ਰੇਟ ਭਾਜੀ 1 ਲੱਖ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? Welcome back ਆ EXPLOREWithKV ਦੀ ਇੱਕ ਹੋਰ ਨਵੀਂ ਨਕੋਰ ਵੀਡੀਓ ਦੇ ਵਿੱਚ। Thank you so ਮੱਚ ਆ ਸਾਡੀਆਂ ਵੀਡੀਓਜ਼ ਨੂੰ ਪਿਆਰ ਦੇਣ ਲਈ। ਤੁਹਾਡੇ ਪਿਆਰ ਦੇ ਕਰਕੇ ਹੀ ਆਪਾਂ ਮੀਂਹ ਕਣੀ ਹਨੇਰੀ ਕੁਛ ਨਹੀਂ ਦੇਖਦੇ। ਮੀਂਹ ਪੈ ਰਿਹਾ ਅੱਜ ਤੇ ਲੁਧਿਆਣੇ ਆਪਾਂ ਖੜੇ ਆ। ਖੜੇ ਕਿੱਥੇ ਆ? ABC car zone. ਇਹ ਨੀਅਰ ਬਾਏ ਜਵੱਦੀ ਪੁਲ ਪੈ ਜਾਂਦਾ ਵਾ ਤੇ ਗਿੱਲ ਨਹਿਰੇ ਦੇ ਬਿਲਕੁਲ ਨਾਲ ਪੈਂਦੀ ਆ। ਤੁਹਾਨੂੰ ਜਿਹੜੇ ਅੱਜ ਭਾਜੀ ਗੱਡੀਆਂ ਦਿਖਾਣਗੇ, ਗੌਰਵ ਭਾਈ ਆਪਣੇ ਨਾਲ ਨੇ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ?
ਸਤਿ ਸ੍ਰੀ ਅਕਾਲ ਭਾਜੀ। ਵਧੀਆ ਭਾਈ, ਤੁਸੀਂ ਸੁਣਾਓ?
ਬਹੁਤ ਵਧੀਆ। ਤੇ ਜੇ ਭਾਜੀ ਆਪਾਂ ਕਾਰ ਬਾਜ਼ਾਰ ਦੀ ਆਪਣੇ ਗੱਲ ਕਰੀਏ, ਆਪਾਂ ਕਿਹੜੀ ਕਿਹੜੀ ਗੱਡੀ ਦੇ ਵਿੱਚ ਡੀਲ ਕਰਦੇ ਆ? ਹੈਚਬੈਕ ਹੋ ਗਈ, ਸੈਡਾਨ ਹੋ ਗਈ, SUV, MUV, ਸਾਰੀਆਂ ਗੱਡੀਆਂ ਸਾਰੇ ਅਵੇਲੇਬਲ ਹੋ ਜਾਂਦੇ ਆਪਣੇ ਕੋਲ?
ਸਾਰੀਆਂ 'ਚ ਜੀ ਡੀਲ ਕਰਦੇ ਹਾਂ ਭਾਜੀ ਅਸੀਂ। ਹਾਂਜੀ
ਠੀਕ। ਤੇ ਗੱਡੀਆਂ ਮਤਲਬ ਪੂਰੀ ਸਾਫ਼ ਸੁਥਰੀ ਕੰਡੀਸ਼ਨ ਦੀਆਂ?
ਹਾਂਜੀ
ਕਿਉਂਕਿ ਭਾਜੀ ਤੁਹਾਡੇ ਤੋਂ ਪਹਿਲੀ ਵਾਰੀ ਆਏ ਆ ਨਾ ਆਪਾਂ, ਤੇ ਜਿਹੜੇ ਵੀ ਆਪਣੇ ਭਰਾ ਵੀਡੀਓ ਦੇ ਥਰੂ ਆਣਗੇ ਤਾਂ ਉਹਨਾਂ ਨੂੰ ਚੰਗੀਆਂ ਕਾਰਾਂ ਮਿਲਣ, ਸਾਡੀ ਇਹੀ ਕੋਸ਼ਿਸ਼ ਰਹਿੰਦੀ ਹੈ।
ਹਾਂਜੀ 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 ਭਾਜੀ।
ਠੀਕ ਹੈ ਭਾਜੀ। ਤੇ ਆਫਟਰ ਸੇਲ ਸਰਵਿਸ ਦੇ ਵਿੱਚ ਭਾਜੀ ਆਪਾਂ ਕੀ ਕੁਛ ਪ੍ਰੋਵਾਈਡ ਕਰਦੇ ਹਾਂ?
ਇਹਦੇ ਵਿੱਚ ਇਹ ਹੁੰਦਾ ਜੀ, ਨੋਨ ਐਕਸੀਡੈਂਟ ਮਿਲੂਗੀ ਜੀ ਕਾਰ, ਕੋਈ ਮੀਟਰ ਬੈਕ ਹੋਇਆ ਕਾਰ ਦੀ ਵਾਪਸੀ ਲਵਾਂਗੇ ਜੀ।
ਠੀਕ ਹੈ।
ਹੋਰ ਇਸ ਦੇ ਵਿੱਚ ਇੰਜਨ ਗੇਅਰ ਦੀ ਗਰੰਟੀ ਹੁੰਦੀ ਹੈ ਜੀ ਹਫ਼ਤੇ ਦੀ
ਇੰਜਣ ਗੇਅਰ ਦੀ ਹਫਤੇ ਦੀ ਪੂਰੀ ਗਾਰੰਟੀ ਆ, ਹਫਤੇ ਦੇ ਵਿੱਚ ਕੋਈ ਵੀ ਦਿੱਕਤ ਪਰੇਸ਼ਾਨੀ ਆਂਦੀ ਤਾਂ ਤੁਸੀਂ ਬੈਠੇ ਹੋ।
ਬਸ। ਹਾਂਜੀ, ਤੇ ਅਸੀਂ ਬੈਠੇ ਹਾਂ ਜ਼ਿੰਮੇਵਾਰ।
ਠੀਕ ਹੈ। ਤੇ ਗੱਡੀਆਂ ਦਾ ਸਟਾਕ ਵੀਰੇ ਹੋਣਾ ਦੇ ਕੋਲ ਕਾਫੀ ਆ। ਇਹ ਵੀਡੀਓ ਪਾਰਟ 2 ਦੋ ਪਾਰਟਸ ਦੇ ਵਿੱਚ ਰਹੂਗੀ।
ਹਾਂਜੀ
ਇਹ ਪਾਰਟ 1 ਚੱਲਦਾ ਪਿਆ ਵਾ, ਦੋ ਪਾਰਟਸ ਦੇ ਵਿੱਚ ਇਹ ਵੀਡੀਓ ਰਹੂਗੀ। ਤਾਂ ਜਿਹੜੀ ਇਸ ਵੀਡੀਓ ਦੇ ਵਿੱਚ ਆਪਾਂ ਗੱਡੀਆਂ ਜਿਹੜੀਆਂ ਕਵਰ ਕਰਾਂਗੇ, ਉਹ ਤੁਹਾਨੂੰ ਅੱਜ ਦਿਖਾਣੇ ਆ। ਤੇ ਪਹਿਲੀ ਗੱਡੀ ਜਿਹੜੀ ਆਪਣੇ ਕੋਲ ਆ ਜਾਂਦੀ ਆ ਐਟੀਓਸ ਦੀ ਲੀਵਾ।
ਭਾਈ, 2014 ਮਾਡਲ ਹੈ ਜੀ।
ਠੀਕ ਹੈ।
ਰਨਿੰਗ ਜੀ 70,000 ਚੱਲੀ ਆ ਵੀਰੇ।
70,000 ਚੱਲੀ ਹੋਈ ਆ।
ਹਾਂਜੀ।
ਕੰਡੀਸ਼ਨ ਦੀ ਤੁਸੀਂ ਚੈੱਕ ਕਰ ਲਓ।
ਕਾਰ ਦੀ ਗੁੱਡ ਲੁਕਿੰਗ ਕਾਰ ਹੈ ਜੀ। ਟੱਚ ਸਕਰੀਨ ਲੱਗੀ ਆ, ਬੈਕ ਤੇ ਸਪੀਕਰ ਲੱਗਿਆ ਜੀ, ਪਲੈਟੀ ਦੇ ਅਲੋਏ ਟਾਇਰ ਲੱਗੇ, ਟਾਇਰਾਂ ਦਾ ਬਿੱਲ ਮਿਲ ਜੂਗਾ, ਬ੍ਰੈਂਡ ਨਿਊ ਟਾਇਰ ਆ।
ਅੱਛਾ, ਵਿਦ ਬਿੱਲ ਮਿਲ ਜੂਗਾ।
ਹਾਂਜੀ ਹਾਂਜੀ ਭਾਈ।
ਓਕੇ, ਠੀਕ ਹੈ। ਤੇ ਟਾਇਰ ਟੱਪਾ ਤੁਸੀਂ ਚੈੱਕ ਕਰ ਲਓ।
ਨੋਨ ਐਕਸੀਡੈਂਟ ਹੈ ਜੀ ਕਾਰ।
ਨੌਨ ਐਕਸੀਡੈਂਟਲ ਤਾਂ ਚਲੋ ਭਾਈ ਨੇ ਪਹਿਲੀ ਗੱਲ ਹੀ ਕਹਿਤੀ ਆ।
ਹਾਂਜੀ
ਆਪਣੇ ਚੈਨਲ ਤੇ ਵੀ ਭਾਜੀ ਜਿਹੜੀ ਵੀਡੀਓ ਆ ਗਈ ਨਾ, ਉਹ ਨੌਨ ਐਕਸੀਡੈਂਟਲ ਹੀ ਹੋਊਗੀ, ਉਹਦੇ 'ਚ ਕੋਈ ਐਕਸੀਡੈਂਟਲ ਗੱਡੀ ਨਹੀਂ ਹੋਊਗੀ।
ਹਾਂਜੀ, ਉਹ ਤੇ ਨਹੀਂ ਨਹੀਂ ਭਾਜੀ, ਦੱਸ ਕੇ ਕਸਟਮਰ ਨੂੰ ਦਵਾਂਗੇ, ਜੋ ਚੀਜ਼ਾਂ ਦੀ ਗਰੰਟੀਆਂ ਉਹ ਗਰੰਟੀਆਂ ਹੀ ਆ
ਤੇ ਹਾਂ, ਠੀਕ ਆ। 50,000 ਦੇ ਕੇ ਤੁਹਾਨੂੰ ਇਹ ਵੀ ਗੱਡੀ ਮਿਲ ਜੂਗੀ ਜੇ ਤੁਹਾਡਾ ਸਿਬਲ ਸਕੋਰ ਵਧੀਆ ਵਾ।
ਜੁਗੀ।
ਤੇ ਪਲਾਟੀ ਦੇ ਇਹਦੇ ਤੇ ਲਾਈਟ ਟਾਇਰ ਲੱਗੇ ਹੋਏ ਆ।
ਹਾਂਜੀ।
ਨੈਕਸਟ ਗੱਡੀ ਆ ਜਾਂਦੀ ਆਪਣੀ i10 grand.
i10 grand.
i10 grand ਆ।
2018 ਮਾਡਲ ਹੈ ਜੀ।
ਅੱਛਾ, 2018 ਮਾਡਲ।
18 ਮਾਡਲ ਆ, ਫਸਟ ਓਨਰ ਆ, ਇੰਸ਼ੋਰੈਂਸ ਵੀ ਹੈਗੀ ਜਿਹਦੀ ਅਵੇਲੇਬਲ ਕਾਰ ਦੀ। ਸੀਟ ਕਵਰ ਐਕਸਟਰਾ ਪਏ ਹੋਏ ਜੀ ਕਾਰ ਨੂੰ, ਕੰਪਨੀ ਫਿਟਡ ਪਵਾਏ ਹੋਏ ਕਸਟਮਰ ਨੇ।
ਹਾਂ, ਠੀਕ ਹੈ।
ਹਾਂਜੀ।
ਸੀਟ ਕਵਰ ਵਗੈਰਾ, ਇੰਟੀਰੀਅਰ ਦੀ ਤੁਸੀਂ ਝਾਤੀ ਮਾਰ ਲਈ ਆ। ਤੇ ਇਹ ਡੀਜ਼ਲ ਵੇਰੀਐਂਟ, ਪੈਟਰੋਲ?
ਇਹ ਪੈਟਰੋਲ ਵੇਰੀਐਂਟ ਹੈ ਜੀ।
ਇਹ ਪੈਟਰੋਲ ਵੇਰੀਐਂਟ ਆ।
ਹਾਂਜੀ।
ਤੇ ਲੀਵਾ ਕਿਹੜੀ ਸੀਗੀ?
ਇਹ ਡੀਜ਼ਲ ਜੀ।
ਉਹ ਡੀਜ਼ਲ ਸੀਗੀ, ਹਨਾ?
ਹਾਂਜੀ।
ਇਹ ਪੈਟਰੋਲ ਵੇਰੀਐਂਟ ਆ ਜਾਂਦਾ ਵਾ। ਇਹ ਐਵਰੇਜ ਦੀ ਜੇ ਗੱਲ ਕਰੀ, ਕਿੰਨੀ ਕੁ ਐਵਰੇਜ ਕੱਢ ਦਿੰਦੀ ਹੈ ਗੱਡੀ?
ਐਵਰੇਜ ਜੀ 20।
ਕੱਢ ਦਿੰਦੀ ਹੈ?
ਹਾਂਜੀ,
20 ਦੀ ਐਵਰੇਜ ਕੱਢ ਦਿੰਦੀ ਆ ਹਨਾ ਗੱਡੀ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਗੱਡੀ ਆ। ਇਹਦੇ ਤੇ ਵੀ ਡਾਊਨ ਪੇਮੈਂਟ 50,000 ਜੇ ਬੰਦੇ ਦਾ ਸਿਬਲ ਵਧੀਆ ਵਾ ਹਨਾ?
ਸਿਬਲ ਸਕੋਰ ਦੇ ਅਕੋਰਡਿੰਗ ਹੀ ਹੋਣੀ ਜੀ ਲੋਨ।
ਤੇ ਇਹਦਾ ਰੇਟ?
ਰੇਟ ਹੈਗਾ ਜੀ ਇਹਦੇ 4.5।
4.5, 4,50,000।
ਹਾਂਜੀ।
ਮਾਣ ਤਾਨ ਹੋ ਜੂ?
ਮੌਕੇ ਤੇ ਸਰ।
ਹੋ ਜੂਗਾ?
ਹਾਂਜੀ।
ਜੀ ਆਇਆਂ ਨੂੰ ਤਾਂ ਭਾਜੀ ਕਰਨਾ ਪੈਣਾ, ਪਤਾ ਕੀ ਗੱਲ ਆ, ਆਪਣੇ ਨਾਲ ਪੰਜਾਬੀ ਵੀਰੇ ਜੁੜੇ ਹੋਏ ਦੂਰੋਂ ਦੂਰੋਂ।
ਨਹੀਂ ਨਹੀਂ ਭਾਜੀ, ਦੇਖੋ ਸਰ, ਮੌਕੇ ਤੇ ਕਸਟਮਰ ਆਊਗਾ ਜੀ, ਜੋ ਰੇਟ ਹੋਊਗਾ ਨੈਗੋਸ਼ੀਏਸ਼ਨ ਦਾ ਮੌਕੇ ਤੇ ਨਿਕਲਦੀ ਹੈ ਨਾ ਜੀ।
ਮਾਣ ਤਾਨ ਤੁਹਾਨੂੰ ਕਰਨਾ ਪੈਣਾ। ਹਾਂ ਬਿਲਕੁਲ, ਮਤਲਬ ਕਿ ਇੱਕ ਵਾਰੀ ਵਿਜ਼ਿਟ ਕਰ ਲਿਓ, ਤੁਹਾਨੂੰ ਗੱਡੀਆਂ ਪੂਰੀਆਂ ਨੈਗੋਸ਼ੀਏਬਲ ਹੋ ਜਾਣਗੀਆਂ।
ਇਹ ਚੀਜ਼ ਹੋ ਜਾਂਦੀ ਹੈ।
ਇਦਾਂ ਦੀ ਕੋਈ ਗੱਲ ਨਹੀਂ ਹੁੰਦੀ, ਸੈਕਿੰਡ ਹੈਂਡ ਗੱਡੀਆਂ ਦੇ ਉੱਤੇ ਨੈਗੋਸੀਏਸ਼ਨ ਹੋ ਜਾਂਦੀ ਹੈ। ਨੈਕਸਟ ਫੇਰ ਆ ਜਾਂਦੀ ਆ ਪੰਜਾਬ ਦੇ ਵਿੱਚ ਮੋਸਟ ਡਿਮਾਂਡਿੰਗ ਜਿਹੜੀ ਗੱਡੀ ਰਹਿੰਦੀ ਆ, ਅਲਟੋ।
ਹਾਂਜੀ,
ਅਲਟੋ ਤਾਂ ਭਾਜੀ ਹਰੇਕ ਬੰਦਾ ਜਿਹੜਾ ਵੱਡੀਆਂ ਗੱਡੀਆਂ ਨਹੀਂ ਅਫੋਰਡ ਕਰ ਸਕਦਾ, ਬਜਟ ਦੇ ਵਿੱਚ ਆ ਜਾਂਦੀ ਹੈ ਨਾ ਗੱਡੀ।
ਉਹ ਆ। ਹਾਂਜੀ।
ਤੇ ਇਹ ਗੱਡੀ ਦੀ ਡਿਟੇਲ ਕੀ ਹੈ?
2010 ਮਾਡਲ ਹੈ ਜੀ, ਫਸਟ ਓਨਰ ਆ, 70,000 ਕਾਰ ਚੱਲੀ ਹੈ ਜੀ, ਆਲ ਓਰੀਜਨਲ ਸਾਰੀ।
ਹਾਂ, ਓਕੇ, ਆਲ ਓਰੀਜਨਲ ਆ, ਪੱਕੀ ਗੱਲ ਆ?
ਹਾਂਜੀ। ਹਾਂਜੀ, ਸੀਟ ਕਵਰ ਹੁਣ ਪਏ ਆ ਜੀ ਕਾਰ ਦੇ, ਸਟੀਰੀਓ ਦੂਜਾ ਲੱਗਿਆ ਜੀ, ਕੰਪਨੀ ਬਾਹਰੋਂ ਲਵਾਇਆ ਮੁੰਡੇ ਨੇ ਐਕਸਟਰਾ ਪ੍ਰੀਮੀਅਮ।
ਹਾਂ, ਆਫਟਰ ਮਾਰਕੀਟ ਲੱਗਿਆ ਸਟੀਰੀਓ।
ਹਾਂਜੀ, ਆਫਟਰ ਮਾਰਕੀਟ ਪਿੱਛੇ ਸਪੀਕਰ ਲੱਗੇ ਹੋਏ ਆ ਸੋਨੀ ਦੇ।
ਹਾਂ, ਸੀਟ ਕਵਰ,
ਇਹਨੇ ਕਾਰ ਰੈਡੀ ਕਰਾਈ A to Z, seat cover ਵਗੈਰਾ ਪਵਾ ਕੇ।
ਬਾਕੀ ਇੰਟੀਰੀਅਰ ਦੀ ਤੁਸੀਂ ਚੈੱਕ ਕਰ ਲਈ ਆ।
ਹਾਂਜੀ।
ਤੇ ਜੇ ਆਪਾਂ ਇਹਦੀ ਰੇਟ ਦੀ ਗੱਲ ਕਰੀਏ, ਰੇਟ ਸੋਹਣਾ ਜਿਹਾ ਦਿਓ ਵੀ ਬੰਦਾ ਮਤਲਬ ਕਿ
ਰੇਟ ਭਾਜੀ 1,60,000 ਦੀ ਕਾਰ ਦੇ ਦੇਵਾਂਗੇ ਆਪਾਂ।
1,60,000।
60,000 ਦੀ ਫਸਟ ਓਨਰ ਕਾਰ ਆ, ਆਲ ਓਰੀਜਨਲ ਆ ਜੀ, ਕੋਈ ਕਾਰ ਤੇ 1 ਰੁਪਏ ਦਾ ਖਰਚਾ ਨਹੀਂ ਹੈ ਜੀ।
1,60,000 ਦੇ ਵਿੱਚ ਤੁਹਾਨੂੰ ਅਲਟੋ ਮਿਲ ਜੂਗੀ।
ਆਲਟੋ 10 ਮਾਡਲ।
ਕੰਡੀਸ਼ਨ ਸਾਫ ਸੁਥਰੀ, ਇੰਜਨ ਗੇਅਰ 'ਚ ਕੋਈ ਦਿੱਕਤ ਨਹੀਂ ਹੈ ਨਾ?
ਹਾਂਜੀ ਭਾਜੀ, ਓਕੇ, ਕੋਈ ਦਿੱਕਤ ਨਹੀਂ ਸਰ।
ਕੋਈ ਦਿੱਕਤ ਨਹੀਂ ਆ। ਬਾਕੀ ਜੇ ਤੁਹਾਨੂੰ ਕਦੇ ਵੀਰਾ ਤਾਂ ਕਹਿੰਦਾ ਵਾ ਵੀ ਆਫਟਰ ਸੇਲ ਸਰਵਿਸ ਵੀ ਦਿੰਨੇ ਆ ਆਪਾਂ ਤੁਹਾਨੂੰ, ਵਿਦਇਨ ਹਫਤਾ ਜੇ ਕੋਈ ਗੱਲਬਾਤ ਲੱਗਦੀ ਆ ਇੱਥੇ ਲੈ ਆਇਓ, ਹਨਾ ਬਾਈ?
ਹਫਤੇ ਦੇ ਵਿੱਚ ਕਿਸੇ ਵੀ ਕਸਟਮਰ ਕੋਈ ਦਿੱਕਤ ਆਉਂਦੀ ਹੈ ਜੀ, ਉਹਦੇ ਵਿੱਚ ਅਸੀਂ ਜ਼ਿੰਮੇਵਾਰ ਬੈਠੇ।
ਹਾਂ, ਜ਼ਿੰਮੇਵਾਰ ਬੈਠੇ ਆ, ਇੱਦਾਂ ਦੀ ਕੋਈ ਗੱਲ ਨਹੀਂ ਆ। ਤੇ ਇਹਦੇ ਤੇ ਲੋਨ ਵੈਸੇ ਜੇ ਬੰਦੇ ਸਿਬਲ ਵਧੀਆ ਹੋਵੇ ਥੋੜਾ ਬਹੁਤ ਹੋ ਜਾਊਗਾ?
ਹੋ ਜਾਊਗਾ ਵੀਰੇ।
ਹੋ ਜਾਊਗਾ ਇਹਦੇ ਤੇ ਵੀ।
ਹਾਂਜੀ।
ਤੇ ਨੈਕਸਟ ਗੱਡੀ ਆ ਜਾਂਦੀ ਆ ਆਪਣੀ ਐਸ ਕ੍ਰੋਸ, ਸੁਜ਼ੂਕੀ ਵਾਲਿਆਂ ਦਾ ਪ੍ਰੋਡਕਟ। ਤੇ ਇਹਦੀ ਡਿਟੇਲ ਕੀ ਆ ਭਾਜੀ?
2015 ਮਾਡਲ ਹੈ ਜੀ, ਫਸਟ ਓਨਰ ਆ।
ਠੀਕ ਹੈ, ਹਾਂ, ਬਾਕੀ ਇਹਦੇ 'ਚ ਤੁਸੀਂ ਫੀਚਰ ਤਾਂ ਤੁਹਾਨੂੰ ਜਿਹੜੇ ਆਪਣੇ ਭਰਾ ਵੀਡੀਓ ਦੇਖਦੇ ਆ ਆਪਾਂ ਦੱਸਿਆ ਹੀ ਹੋਇਆ ਵਾ। ਸਟੀਅਰਿੰਗ ਕੰਟਰੋਲ ਆ ਜਾਂਦਾ ਵਾ, ਚਾਰੇ ਪਾਵਰ ਵਿੰਡੋਆਂ ਆ ਜਾਂਦੀਆਂ ਵਾ, ਸੀਟ ਕਵਰ ਵਗੈਰਾ ਤੁਸੀਂ ਚੈੱਕ ਕਰ ਰਹੇ ਹੋ, ਬਿਲਕੁਲ ਸਾਫ਼ ਸੁਥਰੇ ਆ, ਸਾਫ਼ ਸੁਥਰੀ ਕੰਡੀਸ਼ਨ 'ਚ ਗੱਡੀ ਹੈ। ਡੀਜ਼ਲ ਆ ਪੈਟਰੋਲ ਵੇਰੀਐਂਟ?
ਇਹ ਡੀਜ਼ਲ ਹੈ ਜੀ।
ਇਹ ਡੀਜ਼ਲ ਆ ਹਨਾ, ਡੀਜ਼ਲ ਵੇਰੀਐਂਟ ਆ।
ਹਾਂਜੀ।
ਤੇ ਇਹਦੇ 'ਚ ਭਾਜੀ ਰੇਟ ਦੀ ਗੱਲ ਕਰੀਏ,
ਇਹ ਜੀ 5,40,000 ਰੁਪਏ ਦੀ ਕਾਰ, 2015,
ਮਾਡਲ ਕਿੰਨਾ ਦੱਸਿਆ ਸੀ ਇਹਦਾ? 2015 ਮਾਡਲ ਤੇ ਰੇਟ 5,40,000।
5040 ਲਿਆ ਹਜ਼ਾਰ ਰੁਪਏ ਰੇਟ ਆ ਜੀ। VIP number with number ਦੇਣਾ
ਓਕੇ, ਆ ਨੰਬਰ ਤੇ ਵੀ ਇੱਕ ਵਾਰੀ ਭਰਾ ਮੇਰੇ ਝਾਤੀ ਮਰਵਾ ਦਿਓ।
10 10 10 ਜੀ।
ਹਾਂ, ਤਿੰਨ ਵਾਰੀ 10 10 ਆਇਆ ਹੈ ਨਾ ਨੰਬਰ ਪਲੇਟ 'ਤੇ, ਤਿੰਨ ਵਾਰੀ 10 10 10।
10
ਤੇ ਬਹੁਤ ਸੋਹਣੀ ਗੱਡੀ ਆ ਤੇ ਰੇਟ ਇਹਦਾ ਵੀ ਨੈਗੋਸ਼ੀਏਬਲ ਆ, ਇੱਕ ਵਾਰੀ ਆ ਜਾਓ, ਮਾਨਤਾਨ ਹੋ ਜਾਊਗਾ।
ਹੋ ਜਾਊਗਾ
ਤੇ ਨੈਕਸਟ ਆ ਜਾਂਦੀ ਆਪਣੀ ਕਰੋਲਾ ਅਲਟਿਸ, ਕੰਡੀਸ਼ਨ ਚੈੱਕ ਕਰਾ ਦਿੰਦੇ ਆ, ਕੰਡੀਸ਼ਨ ਚੈੱਕ ਕਰੋ ਅੰਦਰੋਂ ਦੀ।
ਜੀ।
ਇਹਦੀ ਡਿਟੇਲ ਕੀ ਆ ਵੀਰੇ?
ਵੀਰ ਜੀ, ਇਹ 2012 ਮਾਡਲ ਆ ਜੀ, ਫਸਟ ਓਨਰ ਆ ਜੀ,
ਠੀਕ ਹੈ, ਹਾਂ, ਤੇ ਚੱਲੀ ਕਿੰਨੀ ਕੁ ਹੋਈ ਆ?
ਚੱਲੀ ਆ ਭਈਆ 90,000।
90,000 ਚੱਲੀ ਆ।
ਹਾਂਜੀ।
ਕਿੰਨਾ ਮਾਡਲ ਦੱਸਿਆ?
2012। 2 air bag, steering control, music control ਸਾਰਾ ਸਟੀਅਰਿੰਗ 'ਚ ਆ ਗਿਆ ਇਹਦਾ।
2012 model. ਹਾਂ, ਅੱਛਾ, ਇਹਦੇ ਚ ਏਅਰ ਬੈਗ ਕਿੰਨੇ ਆ ਜਾਂਦੇ?
ਜਿਹੜੀ 2 ਏਅਰ ਬੈਗਸ ਆ ਜਾਂਦੇ ਕਾਰ 'ਚ, ਆਟੋ ਮਿਰਰ ਆ ਜਾਂਦੇ ਆ ਜੀ।
ਅੱਛਾ, ਆਟੋ ਐਡਜਸਟ ਮਿਰਰ ਆ, ਠੀਕ ਹੈ।
ਹਾਂਜੀ,
ਇਲੈਕਟ੍ਰੋਨਿਕ ਜਿਹਨੂੰ ਕਹਿ ਦਿੰਦੇ ਆਪਾਂ ਹਨਾ, ਹੱਥਾਂ ਨਾਲ ਨਹੀਂ ਐਡਜਸਟ ਕਰਨੇ ਪੈਣਗੇ।
ਇਲੈਕਟ੍ਰੋਨਿਕ। ਹਾਂਜੀ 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 ਰੋਡ।
ਸਟੀਅਰਿੰਗ ਕੰਟਰੋਲ ਵੀ ਆ ਜਾਂਦਾ ਵਾ 2012 ਮਾਡਲ ਹੋਣ ਦੇ ਬਾਵਜੂਦ ਵੀ।
ਹਾਂਜੀ।
ਤੇ ਰੇਟ ਭਾਜੀ ਸੋਹਣਾ ਜਿਹਾ ਦਿਓ।
ਰੇਟ ਜੀ ਇਹਦਾ 4,40,000 ਰੁਪਈਆ, ਕੰਪਨੀ ਫਿਟਡ ਅਲੋਏ ਟਾਇਰ ਲੱਗੇ ਹੋਏ ਜੀ ਕਾਰ ਨੂੰ।
ਟਾਇਰ ਟੱਪਾ ਸਾਫ ਸੁਥਰਾ ਵਾ।
ਹਾਂਜੀ।
ਅੱਛਾ, ਜੇ ਮਾਰਕੀਟ ਦੀ ਗੱਲ ਕਰੀਏ, ਮਾਰਕੀਟ ਕਿੰਨਾ ਕੁ ਡਿਮਾਂਡ ਕਰਦੀ ਹੈ ਇਹਦਾ?
ਮਾਰਕੀਟ 'ਚ ਇਹਦੀ ਹਰ ਬੰਦੇ ਦਾ ਆਪਣਾ ਆਪਣਾ ਰੇਟ ਹੈ ਜੀ, ਕਾਰ ਦੇ ਅਕੋਰਡਿੰਗ ਦੇਖਿਆ ਜਾਵੇ।
ਹਾਂ, ਮਤਲਬ ਕਾਰ ਦੀ ਕੰਡੀਸ਼ਨ ਵੀ ਮੈਟਰ ਕਰਦੀ ਹੈ ਨਾ ਉਸ ਚੀਜ਼ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਕਿੰਨੀ ਹੋਈ ਸੀ? 90,000।
90,000 ਚੱਲੀ ਹੈ ਜੀ।
ਤੇ ਓਨਰ?
ਫਸਟ ਓਨਰ ਹੈ ਜੀ।
ਡੀਜ਼ਲ, ਪੈਟਰੋਲ?
ਇਹ ਡੀਜ਼ਲ ਜੀ।
ਡੀਜ਼ਲ ਦੇ ਵਿੱਚ ਆ ਜਾਂਦੀ।
ਹਾਂਜੀ।
ਐਵਰੇਜ ਕਿੰਨੀ ਕੱਢ ਦਿੰਦੀ ਹੈ?
ਐਵਰੇਜ ਤਾਂ ਜੀ ਇਹਦੇ ਟੋਇਟਾ ਦੀ ਤਾਂ ਕਹਿਣ ਦੀ ਲੋੜ ਹੀ ਨਹੀਂ ਪੈਂਦੀ ਜੀ, 25 ਪਲੱਸ ਐਵਰੇਜ ਦਿੰਦੀ ਆ।
25 ਪਲੱਸ ਐਵਰੇਜ।
ਹਾਂਜੀ।
ਲਓ ਵੀ ਮਿੱਤਰੋ, 25 ਪਲੱਸ ਐਵਰੇਜ ਰਹੂਗੀ। ਜਿਹੜੇ ਮੇਰੇ ਭਰਾਵਾਂ ਨੇ ਵਧੀਆ ਐਵਰੇਜ ਵਾਲੀ ਗੱਡੀ ਦੇਖਣੀ ਆ, 25 ਪਲੱਸ ਐਵਰੇਜ।
ਜਿਸ
ਟੋਯੋਟਾ ਦੇ ਇੰਜਨਾਂ ਦੀ ਤਾਂ ਤਾਰੀਫ ਹੀ ਤਾਰੀਫ ਆ ਸਾਰਿਆਂ ਤੋਂ।
ਤਾਰੀਫ ਹੀ ਆ ਜੀ। ਇਹਦੇ ਵਿੱਚ ਇਹ ਕਸਟਮਰ ਨੂੰ ਇਹ ਵੀ ਬੈਨੀਫਿਟ ਹੈ ਜੀ, ਇਹਦੀ ਜਿਹੜੀ ਲਾਈਟਾਂ ਵਾ ਵਾਈਟ ਪਵਾਈਆਂ ਹੋਈਆਂ ਨੇ ਐਕਸਟਰਾ ਕਸਟਮਰ ਨੇ।
ਅੱਛਾ, ਵਾਈਟ ਲਾਈਟਾਂ ਪਈਆਂ ਹੋਈਆਂ ਇਹਦੇ।
ਹਾਂਜੀ ਹਾਂਜੀ, ਯਾਨੀ ਕਿ ਕਸਟਮਰ ਇੱਥੋਂ ਲੈ ਕੇ ਜਾਊਗਾ, ਉਹਨੂੰ ਕੋਈ ਲਾਈਟਾਂ ਦੇ ਉੱਤੇ ਖਰਚਾ ਕਰਨ ਦੀ ਲੋੜ ਨਹੀਂ ਪੈਣੀ, ਕੰਪਨੀ ਫਿਟਡ ਉਹਨੇ ਕਰਾਇਆ ਹੋਇਆ ਸਾਰਾ ਕੰਮ।
ਠੀਕ ਆ, ਮਤਲਬ ਕਿ ਆਫਟਰ ਮਾਰਕੀਟ ਸਾਰਾ ਕੰਮ ਹੋਇਆ ਹੋਇਆ ਵਾ।
ਹਾਂਜੀ।
ਤੇ ਰੇਟ ਆਪਣਾ 4 ਲੱਖ 4,40,000, 4,40,000 ਨੈਗੋਸ਼ੀਏਬਲ ਆ, ਮੌਕੇ ਤੇ ਹੋ ਜਾਊਗਾ ਹਨਾ, ਮੌਕੇ ਤੇ ਮਾਨਤਾਨ ਹੋ ਜਾਊਗਾ।
40,000 ਰੁਪਈਆ ਜੀ ਕਾਰ ਦਾ। ਹਾਂਜੀ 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 ਹਾਂਜੀ
ਇਨੋਵਾ 2.5 V, ਤੇ ਇਹਦੀ ਡਿਟੇਲ ਕੀ ਹੈ ਭਾਜੀ?
ਹਾਂਜੀ। 2014 ਮਾਡਲ ਹੈ ਜੀ, ਫਸਟ ਓਨਰ ਆ।
ਠੀਕ ਹੈ।
ਇਹ ਇਨੋਵਾ ਦੇ ਵਿੱਚ ਜੀ 20 ਮਾਡਲ ਆ।
V model ਹੈ ਨਾ, 2.5।
ਹਾਂਜੀ, ਜਿਹਦੇ 'ਚ 2.5 ਜਿਹ 'ਚ ਕੰਪਨੀ ਫਿਟਡ ਏਅਰ ਬੈਗਸ ਆ ਜਾਂਦੇ ਆ, ਸਟੀਅਰਿੰਗ ਤੇ ਕੰਟਰੋਲ ਆ ਜਾਂਦਾ ਵਾ ਜੀ, ਤੇ ਕਹਿਣ ਦਾ ਮਤਲਬ ਇਹ 'ਚ ਬੈਕ ਗੇਅਰ ਤੇ ਕੈਮਰਾ ਵਗੈਰਾ ਸਾਰਾ ਕੁਝ ਆ ਜਾਂਦਾ ਜੀ।
ਓਕੇ।
ਇਹ 20 ਮਾਡਲ 'ਚ ਟੌਪ ਆ ਗਈ।
ਓਕੇ, V model ਦੇ ਵਿੱਚ ਟੌਪ ਆ ਜਾਂਦਾ ਨਾ।
ਹਾਂਜੀ ਹਾਂਜੀ
ਅੱਛਾ, 2.5 ਟੌਪ ਹੀ ਆ, ਟੌਪ ਮਾਡਲ ਆ ਜਾਂਦਾ V variant ਦੇ ਵਿੱਚ। ਸਟੀਅਰਿੰਗ ਕੰਟਰੋਲ ਆ ਗਏ, ਚਾਰੇ ਪਾਵਰ ਵਿੰਡੋ ਆ ਗਈਆਂ ਤੇ ਕੰਪਨੀ ਫਿਟਡ ਆਪਣਾ ਸਟੀਰੀਓ ਸਿਸਟਮ ਲੱਗਾ ਹੋਇਆ ਵਾ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਜੇ ਰੇਟ ਦੀ ਗੱਲ ਕਰੀਏ,
ਦੀ ਗੱਲ ਆ ਜੀ, ਇਹ ਕਾਰ ਦਵਾਂਗੇ 7,35,000 ਰੁਪਏ ਦੀ।
ਸੱਤ ਮਾਡਲ ਕਿੰਨਾ ਦੱਸਿਆ ਇਹ?
ਇਹ 2014।
2014 ਮਾਡਲ।
ਹਾਂਜੀ।
ਮਾਨਤਾਨ ਵਧੀਆ ਕਰ ਦਿਓ ਇਹਦੇ ਤੇ।
ਮੌਕੇ ਤੇ ਹੋ ਜਾਊਗਾ ਸਰ ਕਸਟਮਰ।
ਬਾਈ ਜੀ, ਜਿੰਨੇ ਵੀ ਰੇਟ ਸੁਣ ਰਹੇ ਹੋ ਨਾ, ਸਾਰੇ ਰੇਟ ਨੈਗੋਸ਼ੀਏਬਲ ਨੇ। ਰੇਟਾਂ ਦਾ ਇਹ ਨਾ ਸੋਚੋ ਵੀ ਕਿਉਂਕਿ ਤੁਸੀਂ ਆਓਗੇ ਤਾਂ ਮਾਨਤਾਨ ਤੁਹਾਡਾ ਜ਼ਰੂਰ ਹੋਊਗਾ, ਇੱਦਾਂ ਦੀ ਕੋਈ ਗੱਲ ਨਹੀਂ ਆ। ਆਓ, ਡੀਲ ਤੁਹਾਨੂੰ ਫਾਈਨਲ ਕਰਵਾ ਕੇ ਭੇਜਣਗੇ। ਤੇ ਨੈਕਸਟ ਗੱਡੀ ਆ ਜਾਂਦੀ ਆ ਆਪਣੇ ਤੋਂ ਐਰਟੀਗਾ।
2019 ਮਾਡਲ ਆ ਜੀ, ਫਸਟ ਓਨਰ ਆ, ਡੀਜ਼ਲ ਚ ਨਾਲੇ ਕਾਰ ਜੀ ਇਹ।
ਠੀਕ ਹੈ। ਹਾਂ, ਡੀਜ਼ਲ ਦੇ ਵਿੱਚ ਆ ਜਾਂਦੀ ਹੈ ਨਾ।
ਹਾਂਜੀ।
ਐਵਰੇਜ ਇਹਦੀ ਵੀ ਸੋਹਣੀ ਹੁੰਦੀ ਹੈ।
ਨਵੇਂ ਇੰਜਨ ਵਾਲੀ, ਨਵੇਂ ਇੰਜਨ ਵਾਲੀ, 6 ਗੇਅਰ ਵਾਲੀ ਆ ਜੀ ਇਹ ਕਾਰ ਇਹ।
ਅੱਛਾ, 6 ਗੇਅਰ, ਨਵਾਂ ਇੰਜਨ ਤੇ ਕੰਡੀਸ਼ਨ ਤੁਸੀਂ ਅੰਦਰ ਉਹਦੀ ਚੈੱਕ ਕਰ ਰਹੇ ਹੋ। 2019 ਮਾਡਲ ਹੈ ਨਾ।
ਮਾਡਲ ਆ ਜੀ।
7 ਸੀਟਰ ਦੇ ਵਿੱਚ ਬਹੁਤ ਸੋਹਣੀ ਗੱਡੀ ਆ, ਡਿਮਾਂਡ ਵਾਲੀ ਗੱਡੀ ਆ, ਇਹ ਵੀ ਕਾਫੀ ਵਿਕਦੀ ਆ।
ਕੰਪਨੀ ਫਿਟਡ ਜੀ, ਟੱਚ ਸਕਰੀਨ ਆ, ਸਟੀਅਰਿੰਗ ਕੰਟਰੋਲ ਆ ਜਾਂਦੇ, ਮਿਊਜ਼ਿਕ ਦਾ ਸਾਰਾ A to Z, mirror the auto setting ਅੰਦਰ ਆ ਜੀ।
ਤੇ ਕਿੰਨੀ ਚੱਲੀ ਹੋਈ ਆ ਇਹ?
ਤੇ ਇਹਦੀ ਜੇ ਡਿਮਾਂਡ ਦੀ ਗੱਲ ਕਰੀਏ ਆਪਾਂ?
ਡਿਮਾਂਡ ਆ ਜੀ ਇਹਦੀ 9.5 ਲੱਖ ਰੁਪਈਆ ਤੇ ਆ ਜੀ। ਹਾਈਬ੍ਰਿਡ ਇੰਜਨ ਆ ਜਾਂਦਾ ਬਾਈ, ਡੀਜ਼ਲ ਦੇ।
ਹਾਈਬ੍ਰਿਡ ਇੰਜਨ।
ਹਾਂਜੀ, ਟਾਇਰਾਂ ਦੀ ਕੰਡੀਸ਼ਨ ਦੇਖ ਲਓ ਜੀ, ਬ੍ਰੈਂਡ ਨਿਊ ਟਾਇਰ ਆ ਜੋ ਬਿੱਲ ਵੈਲਿਡ।
ਅੱਛਾ, ਹਾਈਬ੍ਰਿਡ ਦੇ ਵਿੱਚ?
ਹਾਈਬ੍ਰਿਡ ਦੇ ਵਿੱਚ ਇਦਾਂ ਹੁੰਦਾ ਜੀ, ਤੁਸੀਂ ਇੱਥੋਂ ਕਾਰ ਜਦੋਂ ਚਲਾ ਲਈ ਘਰੋਂ ਗੱਡੀ, ਜਿੱਦਾਂ ਕਈ ਵਾਰੀ ਆਪਣੇ ਘਰਾਂ ਦੇ ਬਾਹਰ ਜਾ ਕੇ ਆਪਾਂ ਨੂੰ ਲਾਈਟਾਂ ਤੇ ਖੜਨਾ ਪੈਂਦਾ ਟ੍ਰੈਫਿਕ ਦੇ ਵਿੱਚ, ਤੇ ਆਪਾਂ ਨੂੰ ਬੰਦ ਕਰਨੀ ਪੈਂਦੀ ਹੈ ਕਾਰ, ਤੇ ਕੰਪਨੀ ਨੇ ਇਹ ਸਿਸਟਮ ਲਾਇਆ ਜੀ ਇੰਜਨ ਦੇ ਵਿੱਚ ਕਿ ਆਟੋ ਬੰਦ ਹੋ ਜਾਂਦੀ ਹੈ ਕਾਰ ਖੜਦੇ ਸਰ।
ਹਾਂ, ਅੱਛਾ, ਆਟੋਮੈਟਿਕਲੀ, ਮਤਲਬ ਕਿ ਖੜ ਕੇ ਇੱਕ ਟਾਈਮ ਪੀਰੀਅਡ ਤੋਂ ਬਾਅਦ ਇਹਨੇ ਬੰਦ ਹੋ ਜਾਣਾ ਵਾ।
ਹਾਂਜੀ, ਉਹ ਹਾਂਜੀ, ਜਿੱਦਾਂ ਤੁਸੀਂ 5 ਸੈਕਿੰਡ ਜਾਂ 10 ਸੈਕਿੰਡ ਖੜ ਗਏ ਤਾਂ ਕਾਰ ਆਟੋ ਆਪਣੇ ਬੰਦ ਹੋ ਜਾਣੀ। ਜਦੋਂ ਤੁਸੀਂ ਕਲੱਚ ਦੱਬਣਾ, ਕਾਰ ਆਟੋਮੈਟਿਕ ਸਟਾਰਟ ਹੋ ਜਾਣੀ ਅੰਦਰੋਂ।
ਠੀਕ ਹੈ,
ਹਾਂਜੀ,
ਆਟੋਮੈਟਿਕ ਸਟਾਰਟ ਹੋ ਜਾਣੀ ਆ। ਹਾਈਬ੍ਰਿਡ ਦਾ ਮਤਲਬ ਕਿ ਇਹ ਸਿਸਟਮ ਹੁੰਦਾ ਵਾ।
ਡੀਜ਼ਲ ਦੇ ਵਿੱਚ ਇਹ ਹੁੰਦਾ ਹਾਈਬ੍ਰਿਡ ਦਾ ਜੀ ਮਤਲਬ।
ਹਾਂ, ਜਿਹੜੇ ਮੇਰੇ ਭਰਾਵਾਂ ਨੂੰ ਨਹੀਂ ਪਤਾ ਸੀਗਾ, ਉਹ ਭਰਾ ਇਹ ਚੀਜ਼ ਨੂੰ ਨੋਟ ਕਰ ਲੈਣ।
ਹਾਂਜੀ, ਪਰ ਹਾਈਬ੍ਰਿਡ ਇੰਜਨ ਦੇ ਅਕੋਰਡਿੰਗ ਦੇਖਿਆ ਜਾਵੇ ਤਾਂ ਬਹੁਤ ਵਧੀਆ ਕਾਰ ਆ ਜੀ ਹਾਈਬ੍ਰਿਡ ਦੇ ਵਿੱਚ ਕਾਰਾਂ।
ਅੱਛਾ, ਠੀਕ ਹੈ, ਬਹੁਤ ਸੋਹਣੀ ਚੀਜ਼ ਆ। ਤੇ ਨੈਕਸਟ ਆ ਜਾਂਦੀ ਆਪਣੇ ਤੋਂ BMW X5।
ਹਾਂਜੀ ਭਾਜੀ,
X5 variant ਆ ਜਾਂਦਾ ਵਾ। ਤੇ ਇਹ ਐਕਚੁਅਲ ਦੇ ਵਿੱਚ ਪੈਟਰੋਲ ਜਾਂ ਡੀਜ਼ਲ? ਡੀਜ਼ਲ 'ਚ ਹੀ ਆਉਂਦੀ ਆ ਨਾ ਇਹ, ਪੈਟਰੋਲ ਤੇ ਚੱਲਣ ਵਾਲੀ ਹੈ ਹੀ ਨਹੀਂ ਆ।
ਡੀਜ਼ਲ ਆ ਭਾਜੀ, ਇਹ ਡੀਜ਼ਲ ਹੀ ਆਂਦੀ ਆ ਜੀ। ਪੈਟਰੋਲ ਦਾ ਲੈਂਦਾ ਨਹੀਂ ਕੋਈ ਵੀ, ਅਗਲਾ ਕਹਿੰਦਾ ਜੀ ਇੰਨਾ ਪੈਟਰੋਲ ਮੈਂ ਕਿੱਥੋਂ ਪਵਾਉਂਗਾ।
ਸਹੀ ਗੱਲ ਆ, ਸਹੀ ਗੱਲ ਆ, ਇਹ ਗੱਡੀਆਂ ਡੀਜ਼ਲ 'ਚ ਹੀ ਆਉਂਦੀਆਂ ਵਾ।
ਹਾਂਜੀ,
ਤੇ ਟੌਰ ਟੱਪਾ ਚੈੱਕ ਕਰ ਲਓ ਗੱਡੀ ਦਾ। ਇਹ 'ਚ ਤਾਂ ਫੀਚਰ ਹੀ ਵਾਧੂ ਹੁੰਦੇ ਹੋਣੇ ਨਾ, ਕਹਿਣ ਦੀ ਲੋੜ ਨਹੀਂ।
ਫੀਚਰ ਜੀ A to Z ਆ ਜੀ। ਤੁਸੀਂ ਨਿਊਟਰਲ ਕਰਕੇ ਕਾਰ ਖੜੋ ਜੀ, ਹੈਂਡ ਬ੍ਰੇਕ ਆਟੋਮੈਟਿਕ ਲੱਗਣੀ, ਆਟੋ ਲਾਈਟ ਕੰਟਰੋਲ ਆ, ਸੀਟ ਆਟੋ ਕੰਟਰੋਲ ਆ, ਇਲੈਕਟ੍ਰੋਨਿਕ ਸੀਟਾਂ ਵੇ A to Z, 370 ਮੈਟ ਰਖਾਏ ਹੋਏ ਆ
ਅੱਛਾ, ਹਾਂ, ਠੀਕ ਹੈ, ਬਹੁਤ ਸੋਹਣੀ ਕੰਡੀਸ਼ਨ ਆ।
ਨਾ ਜੀ।
ਤੇ ਮਾਡਲ ਕਿੰਨਾ ਹੈ ਦੱਸਿਆ ਸੀ?
ਕੰਡੀਸ਼ਨ ਆ ਕਾਰ ਦੀ। 2018 ਮਾਡਲ ਆ ਜੀ।
2018 ਮਾਡਲ।
ਹਾਂਜੀ, ਇਹਦੇ ਬੈਕ ਦੇ ਵਿੱਚ ਵੀ ਤੁਹਾਨੂੰ ਏਸੀ ਦੇ ਵਿੱਚ ਇਹ ਮਿਲ ਜਾਂਦਾ ਕਿ ਜਿੰਨੇ ਗਰਮ ਜ਼ਿਆਦਾ ਕੂਲ ਨਹੀਂ ਕਰਨਾ, ਪਿੱਛੇ ਆਪਣੇ ਐਡਜਸਟੇਬਲ ਕਰ ਸਕਦਾ।
ਅੱਛਾ, ਠੀਕ ਹੈ, ਠੀਕ ਹੈ। ਅੰਦਰੋਂ ਦੀ ਵੀ, ਇਹ ਪਿੱਛੋਂ ਦੀ ਵੀ ਇੱਕ ਵਾਰੀ ਚੈੱਕ ਕਰ ਲਓ।
ਆਪਣਾ ਹੁੰਦਾ ਪਿਕਨਿਕ ਮਨਾਉਣ ਵਾਸਤੇ ਬਹੁਤ ਵਧੀਆ ਕਾਰ ਆ ਜੀ ਜਿਹਨੂੰ।
ਓਕੇ, ਆਹ ਤਾਂ ਚੀਜ਼ ਬਾਹਲੀ ਬੰਬ ਆ ਨਾ।
ਹਾਂਜੀ, ਦੇਖ ਲਓ,
ਸਹੀ ਗੱਲ ਆ, ਪਿਕਨਿਕ ਵਗੈਰਾ ਕਰਨ ਲਈ ਬੰਦੇ ਦੀ ਬਹੁਤ ਸਹੀ ਚੀਜ਼ ਆ।
ਕਈਆਂ ਨੇ ਛੋਟੀ ਜਿਹੀ ਫੈਮਿਲੀ ਹੁੰਦੀ, ਅਗਲੇ ਕਹਿੰਦੇ ਸਾਡਾ ਸਮਾਨ ਜ਼ਿਆਦਾ ਹੀ ਕਾਰਾਂ 'ਚ ਸ਼ਿਫਟ ਨਹੀਂ ਹੁੰਦਾ, ਦੋ ਕਾਰਾਂ ਲੈ ਕੇ ਜਾਣੀਆਂ ਪੈਂਦੀਆਂ ਇਸੇ ਚੱਕਰ 'ਚ, ਤੇ ਇੱਕ ਕਾਰ ਦੇ ਵਿੱਚ ਹੀ ਤੁਹਾਡੇ ਤਿੰਨ ਚਾਰ ਟੈਚੀ ਵਧੀਆ ਆ ਸਕਦੇ ਆ ਜੀ।
ਹਾਂ, ਸਹੀ ਗੱਲ ਆ, ਬਹੁਤ ਆਰਾਮ ਨਾਲ, ਬਹੁਤ ਹੀ।
ਬੱਚਿਆਂ ਨਾਲ ਜਾਣ ਵਾਸਤੇ ਬਹੁਤ ਵਧੀਆ ਕਾਰ ਆ ਜੀ ਤੁਹਾਨੂੰ।
ਇਹ SUV ਚ ਆ ਜਾਂਦੀ ਹੈ, ਇਹ SUV ਦੇ ਵਿੱਚ ਆ ਜਾਂਦੀ।
ਹਾਂਜੀ,
ਤੇ ਨਵੀਂ ਦੀ ਜੇ ਗੱਲ ਕਰੀਏ ਤੇ ਆਪਾਂ ਕਿੰਨੇ ਦੇ ਰਹੇ ਹਾਂ?
ਆਪਾਂ ਦੇ ਰਹੇ ਹਾਂ ਜੀ ਇਹ ਕਾਰ 33 ਲੱਖ ਰੁਪਈਆ।
33 ਲੱਖ। ਉਹ ਤਾਂ ਨਵੀਂ
ਨਵੀਂ ਦਾ ਜੀ 1 ਕਰੋੜ 15 ਲੱਖ ਦੀ ਆ ਅੱਜ ਦੀ ਡੇਟ 'ਚ।
ਕਿੰਨੇ ਦੀ?
1 ਕਰੋੜ 15 ਲੱਖ ਰੁਪਏ ਦੀ ਕਾਰ ਹੈ ਜੀ, 15 ਲੱਖ ਦੀ ਅੱਜ ਦੀ ਕਾਰ।
1 ਕਰੋੜ 15 ਲੱਖ ਦੀ ਕਾਰ ਆ ਇਹ X5 BMW।
ਹਾਂਜੀ,
ਬਾਈ ਜੀ, 1 ਕਰੋੜ 15 ਲੱਖ ਦੀ ਆ, ਆਪਾਂ ਦੇ ਰਹੇ ਆ 33 ਲੱਖ ਦੀ। 33 ਲੱਖ ਦੀ ਤੁਹਾਨੂੰ ਮਿਲ ਜੂਗੀ, 2018 ਮਾਡਲ। ਫੀਚਰ ਤਾਂ ਮੈਂ ਕਹਿੰਦਾ ਭਰੇ ਹੀ ਪਏ ਆ ਨਾ। ਇੱਕ ਵਾਰੀ ਜਿਹਨੇ ਫੀਚਰ ਪੂਰੇ ਜਾਣਨੇ ਆ ਨਾ, ਇੱਕ ਵਾਰੀ ਕਾਲ ਜ਼ਰੂਰ ਕਰ ਲਿਓ। ਕਾਲ ਕਰਕੇ ਤਾਂ ਪੂਰੇ ਫੀਚਰ ਜਾਣੇ ਉਹਦੇ।
ਆਪਣੀ ਵਗੈਰਾ ਕੰਪਨੀ ਫਿਟਡ ਜੈਕ ਰਾਡ ਪਾਨਾ ਜਿੱਦਾਂ ਹੁੰਦਾ ਉਦਾਂ ਹੀ ਹੈ ਜੀ ਹਜੇ ਤੱਕ ਵੀ, ਅਨਯੂਜ਼ ਹੀ ਨਹੀਂ ਹੋਈ ਸਟੱਪਣੀ ਜੀ ਇਹਦੀ,
ਅੰਦਰੋਂ ਦੀ ਚੈੱਕ ਕਰੋ, ਸਟਿੱਪਣੀ ਨੂੰ ਮੈਨੂੰ ਲੱਗਦਾ ਹੱਥ ਲੱਗਿਆ ਹੀ ਨਹੀਂ ਆ। ਆ ਸਟਿੱਪਣੀ ਚੈੱਕ ਕਰੋ, ਪੂਰੀ ਅਨਯੂਜ਼ਡ ਆ, ਕੁਝ ਨਹੀਂ ਹੋਇਆ ਹਨਾ ਇਹਨੂੰ।
ਅਜੇ ਤੱਕ ਯੂਜ਼ ਨਹੀਂ ਹੋਈ ਜੀ। ਜਿੱਦਾਂ ਕੰਪਨੀ 'ਚੋਂ ਆਉਂਦੇ ਜੀ, ਸ਼ੋਕਰ ਸਟਿੱਕਰ ਵਗੈਰਾ ਉੱਦਾਂ ਹੀ ਲੱਗੇ ਹੋਏ ਆ ਜੀ।
ਸਹੀ ਗੱਲ ਆ।
1% ਵੀ ਕੋਈ ਬੰਦਾ ਕਹਿ ਦੂਗਾ ਨਾ ਕਿ ਬਾਹਰੋਂ ਕੰਮ ਹੋਇਆ, ਫੁੱਲ ਗਰੰਟੀ ਹੈ ਜੀ, A to Z।
ਤਾਂ ਗੱਡੀਆਂ ਭਾਜੀ ਉਹਨਾਂ ਦੇ ਕੋਲ ਬਹੁਤ ਨੇ, ਗੱਡੀਆਂ ਆ ਵੀ ਨੇ, ਇਹ ਤੁਹਾਨੂੰ ਪਾਰਟ 2 ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾ ਦਿਓ। ਗੱਡੀਆਂ ਦਾ ਸਟਾਕ ਵੀਰੇ ਉਹਨਾਂ ਦੇ ਕੋਲ ਕਾਫੀ ਖੜਾ ਵਾ। ਜਿਹੜੇ ਮੇਰੇ ਭਰਾ ਦੀ ਕਿਸੇ ਵੀ ਕਾਰ ਦੀ ਰਿਕੁਆਇਰਮੈਂਟ ਆ, ਇੱਕ ਵਾਰੀ ਕਾਲ ਜ਼ਰੂਰ ਕਰ ਲਿਓ ਇਹਨਾਂ ਨੂੰ। ਇੱਕ ਵਾਰੀ ਫੇਰ ਦੱਸ ਦਈਏ, ਜੇ ਐਡਰੈਸ ਦੀ ਗੱਲ ਕਰੀਏ ਭਾਜੀ, ਐਡਰੈਸ ਡਿਟੇਲ 'ਚ ਦੱਸ ਦਿਓ ਇੱਕ ਵਾਰੀ।
ਸਾਡਾ ਜੀ ਦੁੱਗਰੀ ਨਹਿਰ ਤੇ, ਦੁੱਗਰੀ, ਜੇ ਕਿਸੇ ਨੇ ਇੱਧਰੋਂ ਆਉਣਾ ਜੀ ਆਪਣਾ ਦੋਰਾਹਿਆਂ ਵੱਲੋਂ, ਖੰਨਾ ਵੱਲੋਂ, ਤੇ ਨਹਿਰੋਂ ਨਹਿਰ ਹੀ ਸਾਡਾ ABC ਕਾਰ ਫਸਟ ਹੀ ਪੈਣਾ ਵਾ।
ਨਹਿਰ ਤੇ ਹੀ ਖੜੇ ਆ ਆਪਾਂ।
ਹਾਂਜੀ ਹਾਂਜੀ
ਇੱਕ ਵਾਰੀ ਕੈਮਰਾ ਚੈੱਕ ਕਰਾ ਦਿਓ ਆਲੇ ਦੁਆਲੇ ਘੁਮਾ ਕੇ। ਆ ਨਹਿਰ ਆ ਬਿਲਕੁਲ ਨਾਲ ਤੇ ਆਪਾਂ ਰੋਡ ਦੇ ਉੱਤੇ ਹੀ ਖੜੇ ਆ। ਨੰਬਰ ਬਾਕੀ ਤੁਹਾਨੂੰ ਸਕਰੀਨ ਦੇ ਨੀਚੇ ਫਲੈਸ਼ ਹੋ ਰਹੇ ਆ।
ਹਾਂਜੀ,
ਕਿਸੇ ਵੀ ਭਰਾ ਨੇ ਕਿਸੇ ਵੀ ਗੱਡੀ ਦੀ ਪੂਰੀ ਡਿਟੇਲ ਲੈਣੀ ਆ ਤਾਂ ਇਸ ਨੰਬਰ ਦੇ ਉੱਤੇ ਕਾਲ ਕਰਕੇ ਡਿਟੇਲ ਲੈ ਸਕਦਾ ਵਾ। ਗੱਡੀਆਂ ਚੰਗੀਆਂ ਨੇ, ਕੰਡੀਸ਼ਨ ਦੀਆਂ ਵੀ, ਤੇ ਰੇਟਾਂ ਦੀ ਗੱਲ ਕੀਤੀ ਜਾਵੇ ਨੈਗੋਸ਼ੀਏਬਲ ਨੇ। ਜਿਹੜਾ ਵੀ ਰੇਟ ਦੱਸਿਆ ਵਾ ਮਾਣ ਤਾਣ ਜ਼ਰੂਰ ਹੋ ਜਾਊਗਾ ਜੇ ਸਾਡੇ ਚੈਨਲ ਦੇ ਥਰੂ ਤੁਸੀਂ ਵੀਡੀਓ ਦੇਖ ਰਹੇ ਹੋ।
ਦੇਖ ਰਹੇ ਹੋ।
ਤੇ ਇਹੀ ਸੀ ਸਾਡੀ ਅੱਜ ਦੀ ਵੀਡੀਓ। ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਹੀਂ ਭੁੱਲਣਾ, ਵੀਡੀਓ ਲਾਈਕ ਕਰਨੀ ਬਿਲਕੁਲ ਵੀ ਨਹੀਂ ਭੁੱਲਣੀ, ਤੇ ਸੋਹਣਾ ਜਿਹਾ ਕਮੈਂਟ ਕਰਕੇ ਦੱਸੋ ਵੀ ਕਿਹੜਾ ਭਰਾ ਕਿੱਥੋਂ ਕਿੱਥੋਂ ਦੀ ਆਪਣੀ ਵੀਡੀਓ ਦੇਖ ਰਿਹਾ ਵਾ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਨੂੰ ਪਤਾ ਲੱਗਦਾ ਵੀ ਸਾਡੀ ਵੀਡੀਓ ਦੂਰ ਦੂਰ ਤੱਕ ਜਾ ਰਹੀ ਆ। ਤਦ ਤੱਕ ਲਈ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ੍ਰੀ ਅਕਾਲ।